ਤੇ ਤੇਰੇ ਯਤਨ, ਤੇਰੇ ਉਦਮ ਤੋਂ ਬਾਅਦ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਨਾਲ ਤੇਰਾ ਕਾਰਜ ਜਿਹੜਾ ਹੈ ਉਹ ਸਿਰੇ ਚੜ੍ਹੇਗਾ। ਸੱਚੇ ਪਾਤਸ਼ਾਹ ਇਹ ਗੱਲ ਇਸ ਕਰਕੇ ਵੀ ਕਹਿੰਦੇ ਆ ਸਾਨੂੰ ਕਿ ਕਿਤੇ ਬੰਦੇ ਦੇ ਅੰਦਰ ਈਗੋ ਨਾ ਆ ਜਾਏ, ਹੰਕਾਰ ਨਾ ਆ ਜਾਏ ਕਿ ਮੈਂ ਕੀਤਾ ਹੈ, ਮੇਰੇ ਕਰਕੇ ਹੋਇਆ, ਜੇ ਮੈਂ ਨਾ ਹੁੰਦਾ ਤੇ ਕੌਣ ਕਰਦਾ। ਜਦੋਂ ਆਪਾਂ ਏਦਾਂ ਸੋਚਦੇ ਆ ਨਾ ਵੀ ਆਹ ਕੰਮ ਮੈਂ ਕੀਤਾ ਹੈ, ਮੇਰੇ ਕਰਕੇ ਹੋਇਆ, ਮੈਂ ਨਾ ਹੁੰਦਾ ਤੇ ਕੌਣ ਕਰਦਾ, ਜਾਂ ਮੇਰੇ ਤੋਂ ਬਾਅਦ ਕੌਣ ਕਰੇਗਾ, ਤੇ ਮਹਾਰਾਜ ਫਿਰ ਇਹ ਕਹਿੰਦੇ ਆ ਕਿ ਜਿਤ ਆਸਨ ਹਮ ਬੈਠੇ ਕੇਤੇ ਬੈਸ ਗਿਆ। ਜਿਹੜੇ ਆਸਣ ਤੇ ਮਹਾਰਾਜ ਕਹਿੰਦੇ ਤੂੰ ਬੈਠਾ ਹੈ ਨਾ, ਜਿਹੜੀ ਜ਼ਿੰਮੇਵਾਰੀ ਤੂੰ ਨਿਭਾ ਕੇ ਤੇ ਇਹ ਮਾਣ ਹੰਕਾਰ ਕਰਦਾ ਹੈ ਵੀ ਮੈਂ ਸੀਗਾ ਤਾਂ ਇਹ ਕੰਮ ਹੋਇਆ, ਮਹਾਰਾਜ ਕਹਿੰਦੇ ਇੱਥੇ ਇਸ ਆਸਣ ਤੇ ਬਹਿ ਕੇ ਪਤਾ ਨਹੀਂ ਕਿੰਨੇ ਤੁਰ ਗਏ। ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਕਿਸੇ ਗੱਲ ਦਾ ਮਾਣ ਤੇ ਹੰਕਾਰ ਨਹੀਂ, ਯਤਨ ਤੂੰ ਕਰਨਾ ਹੈ, ਉਦਮ ਤੂੰ ਕਰਨਾ ਹੈ। ਤੇ ਕਹਿਣਾ ਇਹ ਹੈ ਕਿ ਸੱਚੇ ਪਾਤਸ਼ਾਹ ਤੁਹਾਡੀ ਰਹਿਮਤ, ਤੁਹਾਡੀ ਕਿਰਪਾ ਨਾਲ ਕਾਰਜ ਹੋਇਆ, ਤੁਹਾਡੀ ਬਖਸ਼ਿਸ਼ ਨਾਲ ਹੋਇਆ, ਤੁਹਾਡੀ ਰਹਿਮਤ ਤੋਂ ਬਿਨਾਂ ਹੋ ਹੀ ਨਹੀਂ ਸਕਦਾ। ਕਬੀਰ ਸਾਹਿਬ ਦਾ ਸ਼ਲੋਕ, ਕਬੀਰ ਕਾਰਨ ਬਪੁਰਾ ਕਿਆ ਕਰੈ ਜੋ ਰਾਮ ਨਾ ਕਰੇ ਸਹਾਇ, ਜਿਹ ਜਿਹ ਡਾਲੀ ਪਗ ਧਰੋਂ ਸੋਈ ਮੁਰ ਮੁਰ ਜਾਏ। ਕਬੀਰ ਸਾਹਿਬ ਕਹਿੰਦੇ ਕੱਲਾ ਮੇਰਾ ਯਤਨ ਕੀ ਕਰੇਗਾ, ਮੇਰਾ ਕੱਲਾ ਉਦਮ ਕੀ ਕਰੇਗਾ, ਜੇ ਰੱਬ ਜੀ ਤੁਸੀਂ ਸਹਾਇਤਾ ਨਹੀਂ ਕਰੋਗੇ, ਜੇ ਤੁਹਾਡੀ ਮਿਹਰ ਦੀ ਦ੍ਰਿਸ਼ਟੀ ਨਹੀਂ ਹੋਏਗੀ ਤੇ ਮੇਰੀਆਂ ਮਾਰੀਆਂ ਹੋਈਆਂ ਛਾਲਾਂ ਕੀ ਕਰਨਗੀਆਂ? ਪੜ੍ਹਦੇ ਹੋ ਨਾ ਰੋਜ਼, ਸਭਨੀ ਛਾਲਾਂ ਮਾਰੀਆਂ, ਕਰਤਾ ਕਰੇ ਸੋ ਹੋਏ। ਕਹਿੰਦੇ ਤੁਹਾਡੀ ਰਹਿਮਤ ਤੋਂ ਬਿਨਾਂ ਮੇਰੇ ਯਤਨ ਏਦਾਂ ਦੇ ਆ, ਜਿਹ ਜਿਹ ਡਾਲੀ ਪਗ ਧਰੋਂ ਸੋਈ ਮੁਰ ਮੁਰ ਜਾਏ। ਮੈਂ ਜਿਹੜੀ ਜਿਹੜੀ ਟਾਹਣੀ ਤੇ ਪੈਰ ਰੱਖਦਾ, ਉਹ ਟਾਹਣੀ ਮੁੜ ਜਾਂਦੀ ਹੈ। ਕੋਈ ਬੰਦਾ ਰੁੱਖ ਤੇ ਚੜ੍ਹਿਆ ਹੋਵੇ, ਜਿਹੜੀ ਟਾਹਣੀ ਤੇ ਪੈਰ ਰੱਖੇ, ਟਾਹਣੀ ਮੁੜ ਜਾਏ ਤੇ ਬੰਦਾ ਥੱਲੇ ਡਿੱਗਦਾ ਹੈ। ਉਦਾਹਰਨ ਦਿੱਤੀ ਹੈ ਕਿ ਰੱਬ ਜੀ ਮੇਰੇ ਯਤਨ, ਮੇਰੇ ਉਦਮ ਤੁਹਾਡੀ ਰਹਿਮਤ ਤੋਂ ਬਿਨਾਂ ਏਦਾਂ ਹੈ ਕਿ ਮੈਂ ਜਿਹੜੀ ਟਾਹਣੀ ਤੇ ਪੈਰ ਰੱਖਦਾ ਉਹੀ ਮੁੜ ਜਾਂਦੀ ਹੈ ਤੇ ਮੈਂ ਦੁਬਾਰਾ ਥੱਲੇ ਫਿਰ ਡਿੱਗ ਪੈਂਦਾ। ਇਸ ਕਰਕੇ ਮਹਾਰਾਜ ਨੇ ਕਿਹਾ, ਕੋਈ ਵੀ ਜਿਹੜਾ ਕਾਰਜ ਹੈ, ਬਾਣੀ ਵਿੱਚ ਪਾਤਸ਼ਾਹ ਕਹਿੰਦੇ ਉਹ ਪਰਮੇਸ਼ਰ ਦੀ ਰਹਿਮਤ ਦੇ ਨਾਲ ਪੂਰਾ ਹੁੰਦਾ ਹੈ। ਆਪਾਂ ਇਹ ਵੀ ਪੜ੍ਹਦੇ ਹਾਂ ਬਾਣੀ ਵਿੱਚੋਂ, ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਮਹਾਰਾਜ ਕਹਿੰਦੇ ਜਿਸ ਦਾਤੇ ਦਾ ਕਾਰਜ ਸੀਗਾ ਉਸੇ ਨੇ ਪੂਰਾ ਕੀਤਾ। ਬੰਦਾ ਤੇ ਵਿਚਾਰਾ ਹੈ, ਬੰਦੇ ਦੀ ਕੋਈ ਪਾਵਰ।